ਦੇ ਵਿੱਚ ਥੈਲੇਸੀਮੀਆ ਮਰੀਜ਼ਾਂ ਦੇ ਥੈਲੇਸੀਮੀਆ ਦੇ ਮਰੀਜ਼ਾਂ ਦੇ ਲਈ ਇੱਕ ਮੁਫਤ ਐਚ ਐਲ ਏ ਟੈਸਟ ਦੇ ਲਈ ਜਿਹੜਾ ਹੈ ਐਚ ਐਲ ਏ ਟੈਸਟ ਅਤੇ blood stem cell registration camp ਦਾ ਆਯੋਜਨ ਕੀਤਾ ਗਿਆ, ਤੇ ਜਿਸ ਵਿੱਚ ਮੁੱਖ ਤੌਰ ਤੇ ਅਪੋਲੋ ਹਸਪਤਾਲ ਦਿੱਲੀ ਤੋਂ ਮਾਹਿਰ ਡਾਕਟਰ ਗੌਰਵ ਅਤੇ ਡਾਕਟਰ ਚੇਤਨ, ਡੀ ਕੇ ਐਮ ਐਸ ਤੋਂ ਕੋਆਰਡੀਨੇਟਰ ਰੋਹਿਤ ਅਤੇ ਉਹਨਾਂ ਦੀ ਟੀਮ ਮੌਜੂਦ ਸੀ। ਤੇ ਦੱਸ ਦਈਏ, ਉਹਨਾਂ ਰਾਹੀਂ ਕੈਂਪ ਵਿੱਚ ਹਿਮਾਚਲ ਸਮੇਤ ਵੱਖ-ਵੱਖ ਸ਼ਹਿਰਾਂ ਅਤੇ ਜੰਮੂ ਕਸ਼ਮੀਰ ਦੇ ਥੈਲੇਸੀਮੀਆ ਮਰੀਜ਼ਾਂ ਦੇ ਪਰਿਵਾਰਾਂ ਸਮੇਤ ਸਵੈ ਇੱਛਤ ਦਾਨੀਆਂ ਦੇ ਐਚ ਐਲ ਏ ਟੈਸਟ ਜਿਹੜੇ ਨੇ ਉਹ ਕੀਤੇ ਗਏ ਅਤੇ ਸਟੈਮ ਸੈੱਲ ਰਜਿਸਟ੍ਰੇਸ਼ਨ ਵੀ ਕੀਤੀ ਗਈ। ਇਸ ਦੌਰਾਨ ਵਿਧਾਇਕ ਅਸ਼ਵਨੀ ਸ਼ਰਮਾ, ਸੀਨੀਅਰ ਆਗੂ ਵਿਨੇ ਮਹਾਜਨ, ਹਰਿਆਣਾ ਤੋਂ ਸੰਦੀਪ ਸਚਦੇਵਾ, ਕਾਂਗਰਸ ਆਗੂ ਆਸ਼ੀਸ਼ ਵਿਜ ਅਤੇ ਹੋਰ ਪਤਵੰਤੇ ਜਿਹੜੇ ਨੇ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿਨ੍ਹਾਂ ਨੇ ਮਾਨਵ ਮਹਾਜਨ ਯੁਵਾ ਸਭਾ ਵੱਲੋਂ ਕੀਤੇ ਗਏ ਸ਼ਾਨਦਾਰ ਯਤਨਾਂ ਦੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਕੈਂਪ ਲੋਕਾਂ ਅਤੇ ਖਾਸ ਕਰਕੇ ਥੈਲੇਸੀਮੀਆ ਵਰਗੀਆਂ ਗੰਭੀਰ ਬਿਮਾਰੀਆਂ ਤੋਂ ਪੀੜਤ ਬੱਚਿਆਂ ਨੂੰ ਨਵਾਂ ਜੀਵਨ ਦੇਣ ਦੇ ਲਈ ਵਰਦਾਨ ਸਾਬਤ ਹੋਵੇਗਾ, ਕਿਉਂਕਿ ਇਸ ਦੇ ਇਲਾਜ ਦੀ ਕੀਮਤ ਜ਼ਿਆਦਾ ਹੋਣ ਕਾਰਨ ਵਿੱਤੀ ਤੌਰ ਤੇ ਕਮਜ਼ੋਰ ਪ੍ਰਭਾਵਿਤ ਪਰਿਵਾਰਾਂ ਨੂੰ ਜਿਹੜਾ ਹੈ ਇਸ ਕੈਂਪ ਰਾਹੀਂ ਬਹੁਤ ਜ਼ਿਆਦਾ ਮਦਦ ਮਿਲੇਗੀ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਮਾਨਵ ਮਹਾਜਨ, ਰਕਿਤ ਮਹਾਜਨ, ਸ੍ਰਿਜਲ ਗੁਪਤਾ, ਅਨੁਜ ਮਹਾਜਨ, ਜਤਿਨ ਮਹਾਜਨ ਅਤੇ ਅੰਕੁਸ਼ ਮਹਾਜਨ ਨੇ ਸਾਂਝੇ ਤੌਰ ਤੇ ਦੱਸਿਆ ਕਿ ਥੈਲੇਸੀਮੀਆ ਤੋਂ ਪੀੜਤ ਮਰੀਜ਼ਾਂ ਦੇ ਲਈ ਬਲੱਡ ਸਟੈਮ ਸੈੱਲ ਦਾਨੀਆਂ ਦਾ ਪ੍ਰਬੰਧ ਕਰਨ ਦੇ ਲਈ ਸਭਾ ਕੈਂਪ ਰਾਹੀਂ ਇੱਕ ਯਤਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਚੁਰਾਸੀ ਐਚ ਐਲ ਏ ਟੈਸਟ ਅਤੇ ਇੱਕ ਸੌ ਪੰਜ ਸਟੈਮ ਸੈੱਲ ਰਜਿਸਟ੍ਰੇਸ਼ਨ ਕੀਤੇ ਗਏ ਨੇ। ਤੇ ਉੱਥੇ ਹੋਰ ਕੀ ਕੀ ਜਾਣਕਾਰੀ ਇਸ ਮੌਕੇ ਤੇ ਸਾਂਝੀ ਕੀਤੀ ਗਈ ਹੈ, ਆਓ ਦੇਖਦੇ ਹਾਂ ਇਹ ਖਬਰ।
ਥੈਲੇਸੀਮੀਆ ਬੱਚਿਆਂ ਲਈ ਕੈਂਪ ਲਗਾਇਆ। ਅਸੀਂ ਪਿਛਲੇ ਚਾਰ ਮਹੀਨਿਆਂ ਤੋਂ ਕੋਸ਼ਿਸ਼ ਕਰ ਰਹੇ ਸੀਗੇ ਕਿ ਸਾਡੇ ਨਾਲ ਜ਼ਿਆਦਾ ਤੋਂ ਜ਼ਿਆਦਾ ਬੱਚੇ ਜੁੜਨ ਤੇ ਅਸੀਂ ਉਹਦੇ ਲਈ ਐਚ ਐਲ ਏ ਟੈਸਟ ਕਰਵਾਈਏ। ਤੇ ਜਿੱਦਾਂ ਤੁਹਾਨੂੰ ਪਤਾ ਕਿ ਇਹ ਕਾਫੀ ਇੱਕ ਗੰਦੀ ਬਿਮਾਰੀ ਹੈ, ਅੱਵਲ ਤੇ ਕਿਸੇ ਦੇ ਘਰ ਵਿੱਚ ਇਹ ਬਿਮਾਰੀ ਨਹੀਂ ਹੋਣੀ ਚਾਹੀਦੀ। ਤੇ ਕਾਫੀ ਅਸੀਂ ਦੇਖ ਰਹੇ ਹਾਂ ਕਿ ਨਾਰਥ ਇੰਡੀਆ 'ਚ ਇਹ ਬਿਮਾਰੀ ਕਾਫੀ ਜ਼ਿਆਦਾ ਫੈਲ ਰਹੀ ਹੈ। ਇੱਕ ਸਾਡਾ ਛੋਟਾ ਜਿਹਾ ਪ੍ਰਯਾਸ ਹੈ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਤੋਂ ਅਸੀਂ ਇਹ ਸ਼ੁਰੂ ਕੀਤਾ ਹੈ। ਸਾਨੂੰ ਪੰਜਾਬ ਦੇ ਹਰ ਉਸ ਜ਼ਿਲ੍ਹੇ 'ਚ ਲੈ ਕੇ ਜਾਈਏ ਜਿੱਥੇ ਜਿੱਥੇ ਸਾਡੇ ਥੈਲੇਸੀਮੀਆ ਦੇ ਪਰਿਵਾਰ ਦੇ ਬੱਚੇ ਹੈਗੇ ਆ ਤੇ ਅਸੀਂ ਉਹਦਾ ਐਚ ਐਲ ਏ ਟੈਸਟ ਕਰਵਾਈਏ। ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਸਾਡੇ ਪਠਾਨਕੋਟ ਵਿੱਚ ਚੰਬਾ, ਬਮਿਆਲ ਮੁੱਠੀ ਤੋਂ, ਫਿਰ ਧਾਰੀਵਾਲ ਤੋਂ ਕਾਫੀ ਦੂਰੋਂ ਦੂਰੋਂ ਬੱਚੇ ਆਏ ਆ, ਸਿਰਫ ਆਪਣੇ ਬੱਚੇ ਦੀ ਜ਼ਿੰਦਗੀ ਬਚਾਉਣ ਲਈ ਆਏ ਆ ਕਿ ਅਸੀਂ ਇਹਦਾ ਪਤਾ ਕਰੀਏ ਕਿ ਸਾਡਾ ਪੇਰੈਂਟਸ ਨਾਲ ਕਿੰਨਾ ਪਰਸੈਂਟ ਡੀ ਐਨ ਏ ਮੈਚ ਹੁੰਦਾ ਹੈਗਾ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਪਣਾ ਐਚ ਐਲ ਏ ਟੈਸਟ ਕਰਵਾਓ ਆ ਕੇ ਆਪਣੇ ਪ- ਬੱਚਿਆਂ ਦਾ ਤੇ ਆਉਣ ਵਾਲੀ ਜਿਹੜੀ ਪੀੜ੍ਹੀ ਉਹਨੂੰ ਅਸੀਂ ਬਚਾਈਏ। ਤੇ ਇਸ ਦੇ ਨਾਲ ਹੀ ਅਸੀਂ ਸਟੈਮ ਸੈੱਲ ਦਾ ਕੈਂਪ ਲਗਾਇਆ। ਸਟੈਮ ਸੈੱਲ ਦਾ ਕੈਂਪ ਲਗਾਉਣ ਦਾ ਮਕਸਦ ਇਹੀ ਸੀਗਾ ਕਿ ਅਸੀਂ ਦੇਖੀਏ ਤੇ ਸਰਕਾਰ ਨੂੰ ਰਿਪੋਰਟ ਦਈਏ ਕਿ ਸਾਡਾ ਜਿਹੜਾ ਡੀ ਐਨ ਏ ਕਿਸੇ ਨਾਲ ਮੈਚ ਹੁੰਦਾ ਤੇ ਅਸੀਂ ਉਹਦੀ ਹੈਲਪ ਕਰ ਪਾਈਏ। ਆ ਜਿਹੜੇ ਬੱਚੇ ਹੈਗੇ ਆ ਸਪੈਸ਼ਲੀ, ਇੱਕ ਤੇ ਹੈ ਮੈਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਨਾ ਚਾਹੁੰਦਾ, ਜਿੱਦਾਂ ਕਿ ਪ੍ਰਧਾਨ ਮੰਤਰੀ ਵੱਲੋਂ ਤਿੰਨ ਲੱਖ ਰੁਪਇਆ ਸਹਾਇਤਾ ਦਿੱਤੀ ਜਾਂਦੀ ਹੈ, ਕੁਛ ਸਟੇਟਸ ਐਸੀਆਂ ਜਿਹੜੀ ਕਿ ਫੁੱਲ ਪੇਮੈਂਟ ਕਰ ਰਹੀ ਹੈ ਕਿ ਕੋਈ ਬੱਚੇ ਨੂੰ ਬੋਨ ਮੈਰੋ ਕਰਾਉਣਾ ਹੁੰਦਾ, ਟਰੀਟਮੈਂਟ ਚੱਲ ਜਾਂਦਾ ਪੰਜਾਹ ਤੋਂ ਸੱਠ ਲੱਖ। ਕੁਛ ਇੰਡੀਆ ਦੀ ਸਟੇਟਸ ਹੈ ਜਿਹੜੇ ਕਿ ਪੰਜਾਹ ਲੱਖ ਵੀ ਦੇ ਰਹੀ ਹੈ, ਸੱਠ ਲੱਖ ਵੀ ਦੇ ਰਹੀ ਹੈ, ਪਰ ਸਾਡੀ ਪੰਜਾਬ ਸਰਕਾਰ ਇੱਕ ਐਸੀ ਸਰਕਾਰ ਹੈ ਜਿਹੜਾ ਰੁਪਈਆ ਨਹੀਂ ਦੇ ਰਹੀ ਬੱਚਿਆਂ ਨੂੰ। ਈਵਨ ਕਿ ਉਹਦੀ ਜਿਹੜੀ ਪੈਨਸ਼ਨ ਲੱਗਣੀ ਚਾਹੀਦੀ ਸੀਗੀ, ਕੁਝ ਸਟੇਟਸ ਵਿੱਚ ਪੈਨਸ਼ਨ ਵੀ ਹੈਗੀ ਆ ਬੱਚਿਆਂ ਦੀ, ਪੰਜ ਪੰਜ ਹਜ਼ਾਰ ਰੁਪਇਆ ਪੈਨਸ਼ਨ ਹੈ, ਤੇ ਸਾਡੀ ਪੰਜਾਬ ਸਰਕਾਰ ਰੁਪਈਆ ਨਹੀਂ ਦੇ ਰਹੀ। ਸਰਕਾਰ ਨੂੰ ਇੱਕੋ ਰਿਕੁਐਸਟ ਹੈ, ਇਹ ਬੱਚਿਆਂ ਬਾਰੇ ਸੋਚਿਆ ਜਾਏ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਸੀਂ ਫਾਇਦਾ ਕਰਾਈਏ।
ਅੱਜ ਇਹ ਉਪਰਾਲਾ ਅਖਿਲ ਸ਼੍ਰੋਮਣੀ ਮਹਾਜਨ ਸਭਾ ਯੂਥ ਵਿੰਗ ਪੰਜਾਬ, ਜ਼ਿਲ੍ਹਾ ਪਠਾਨਕੋਟ ਵੱਲੋਂ ਕੀਤਾ ਗਿਆ ਹੈ, ਜਿਹੜਾ ਕਿ ਇਹ ਥੈਲੇਸੀਮੀਆ, ਐਚ ਐਲ ਏ ਤੇ ਸਟੈਮ ਸੈੱਲ ਦਾ ਪ੍ਰੋਜੈਕਟ ਹੈ। ਪੰਜਾਬ 'ਚ ਪਹਿਲੀ ਵਾਰੀ in collaboration with D K M S B M T ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਤੇ ਮੈਂ ਬਹੁਤ ਪਠਾਨਕੋਟ ਨੂੰ ਖੁਸ਼ਨਸੀਬ ਸਮਝਦਾ, ਜਿਹੜਾ ਕਿ ਸਾਨੂੰ ਇੱਕ ਸਭਾ ਨੂੰ ਮੌਕਾ ਮਿਲਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਥੈਲੇਸੀਮੀਆ ਦੇ ਪੇਸ਼ੈਂਟਸ ਜਿਹੜੇ ਕਿ ਚੌਦਾਂ ਸਾਲ ਦੀ ਉਮਰ ਤੱਕ ਨੇ, ਸਾਡੇ ਕੋਲ ਹਿਮਾਚਲ, ਜੇ ਐਂਡ ਕੇ, ਪੰਜਾਬ ਦੇ ਬੱਚੇ ਆਏ ਆ, ਨਾਲ ਉਹਨਾਂ ਦੇ ਪੇਰੈਂਟਸ ਤੇ ਸਿਬਲਿੰਗਸ ਹੈ, ਜਿਨ੍ਹਾਂ ਦਾ ਅਸੀਂ ਸਾਰਿਆਂ ਦਾ ਸੈਂਪਲ ਲਵਾਂਗੇ। ਕੁੱਲ ਇੱਕ ਟੈਸਟ ਦੀ ਕੀਮਤ ਪੰਦਰਾਂ ਹਜ਼ਾਰ ਹੈਗੀ ਹੈ। ਸਾਰਿਆਂ ਦੇ ਸੈਂਪਲਸ ਲੈਣਗੇ ਤਾਂ ਦੋ ਮਹੀਨੇ ਤੱਕ ਇਹਦਾ ਰਿਜ਼ਲਟ ਆਏਗਾ। ਜੇ ਕਿਸੇ ਨੂੰ ਅੱਗੇ ਇਨ ਫਿਊਚਰ ਲੋੜ ਪੈਂਦੀ, ਕਿਸੇ ਦਾ ਬੀ ਐਮ I match ਕਰਦਾ, ਫਿਰ ਉਹਨੂੰ ਕਾਲ ਕਰਨਗੇ ਡੋਨਰ ਨੂੰ ਤੇ ਐਜ਼ ਪ੍ਰੋਸੈਸ ਉਹਨਾਂ ਦਾ ਅੱਗੇ ਟ੍ਰੀਟਮੈਂਟ ਸਟਾਰਟ ਹੋਏਗਾ। ਇਹਦੇ ਵਿੱਚ ਅਗਰ ਸੌ ਪਰਸੈਂਟ ਮੈਚ ਕਰਦਾ ਤੇ ਸਰਕਾਰ ਵੱਲੋਂ ਇੱਕ ਪੀਐਮ ਯੋਜਨਾ, ਉਹਦੇ ਵੱਲੋਂ ਤਿੰਨ ਲੱਖ ਤੇ ਕੁਝ ਜਿਹੜੀ ਐਨਜੀਓਜ਼ ਨੇ ਉਹ ਡੋਨੇਸ਼ਨਸ ਕਰਨਗੀ। ਤੇ ਨਾਲੇ ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਚਾਹਨਾ ਅਨੁਜ ਜੀ, ਜਿਹੜੇ ਕਿ ਰੋਟਰੀ ਕਲੱਬ ਦੇ ਪ੍ਰਧਾਨ ਨੇ, ਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਕਿ ਰਾਸ਼ੀ ਦਿੱਤੀ ਹੈ ਸਾਨੂੰ ਪ੍ਰੋਜੈਕਟ ਲਈ, ਪਲੱਸ ਅਮਿਤ ਗੁਪਤਾ ਜੀ, ਜਿਹੜੇ ਅਖਿਲ ਸ਼੍ਰੋਮਣੀ ਮਹਾਜਨ ਸਭਾ ਦੇ ਯੂਥ ਵਿੰਗ ਦੇ ਪ੍ਰਧਾਨ ਹੈ, ਤੇ ਸਾਡਾ ਪ੍ਰੋਜੈਕਟ ਦਾ ਚੇਅਰਮੈਨ ਰਖਿਤ ਮਹਾਜਨ, ਜਿਹੜਾ ਕਿ ਦਿਨ ਰਾਤ ਇਸ ਪ੍ਰੋਜੈਕਟ ਨੂੰ ਦੋ ਤਿੰਨ ਮਹੀਨੇ ਦਾ ਕੜੀ ਮਿਹਨਤ ਨਾਲ ਲੱਗਿਆ ਹੋਇਆ ਹੈ, ਤੇ ਆਪਣੀ ਸਾਰੀ ਟੀਮ ਮੇਰੀ ਬਾਵਾਂ, ਉਹਨਾਂ ਦਾ ਧੰਨਵਾਦ ਆ ਕਿ ਜਿਹੜਾ ਇਹ ਪ੍ਰੋਜੈਕਟ ਦੇ ਸਕਸੈਸਫੁਲੀ ਉਹਨਾਂ ਨੇ ਇੰਨੀ ਮਿਹਨਤ ਕੀਤੀ। ਧੰਨਵਾਦ।
ਵਾਸਤੇ ਮਹਾਜਨ ਸਭਾ ਦੇ ਸਾਡੇ ਪੰਜਾਬ ਦੇ ਯੂਥ ਵਿੰਗ ਦੇ ਪ੍ਰਧਾਨ ਮਾਨਵ ਮਹਾਜਨ ਜੀ ਔਰ ਜਤਿਨ ਜੀ, ਜਤਿਨ ਮਹਾਜਨ ਜੀ ਔਰ ਅਨੁਜ ਜੀ ਔਰ ਸਾਡੇ ਵਿਨੈ ਮਹਾਜਨ ਜੀ, ਸਾਡੇ ਵੱਡੇ ਭਰਾ, ਔਰ ਹੋਰ ਵੀ ਐਂਟਾਇਰ ਟੀਮ ਜਿਹਦਾ ਮੈਂ ਨਾਮ ਨਹੀਂ ਲੈ ਪਾ ਰਿਹਾ, ਜਿਨ੍ਹਾਂ ਦਾ ਇਸ ਪ੍ਰੋਜੈਕਟ ਨੂੰ ਲਗਾਉਣ ਪਿੱਛੇ ਪੂਰਾ ਯੋਗਦਾਨ ਹੈ। ਮੈਂ ਪਹਿਲਾਂ ਤਾਂ ਇਹਨਾਂ ਦਾ ਬਹੁਤ thanks ਕਰਨਾ, ਇਹ ਆਰਗੇਨਾਈਜੇਸ਼ਨ ਦਾ ਔਰ ਸਭਾ ਦਾ। ਔਰ ਮੈਂ ਮੇਰਾ ਮੰਨਣਾ ਹੈ ਕਿ ਸਭਾ ਹੋਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਸਭਾ ਬਣਦੀਆਂ, ਜਿਹਦੇ 'ਚ ਕੋਈ ਵੀ ਧਰਮ ਦੀ ਸਭਾ ਲੈ ਲਓ, ਕਾਸਟ ਦੀ ਸਭਾ ਲੈ ਲਓ, ਉਹ ਅਗਰ ਸਭਾ ਬਣਦੀ ਹੈ ਔਰ ਇੱਕ ਆਰਗੇਨਾਈਜੇਸ਼ਨ ਬਣਦੀ ਹੈ, ਉਹਦੇ ਨਾਲ ਉਹ ਫਿਰ ਲੋਕ ਕਲਿਆਣ ਵਾਸਤੇ ਬਹੁਤ ਅੱਛਾ ਕੰਮ ਕਰਦੇ ਨੇ। ਜਿਹੜਾ ਅੱਜ ਮਾਨਵ ਜੀ ਔਰ ਉਹਨਾਂ ਦੀ ਜਤਿਨ ਜੀ ਔਰ ਅਨੁਜ ਜੀ, ਜਿਹੜੀ ਅੱਜ ਉਹਨਾਂ ਦੀ ਟੀਮ ਜਿਹੜਾ ਇੰਨਾ ਅੱਛਾ ਕੰਮ ਕਰ ਰਹੀ ਹੈ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਉਹ ਐਕਸਪਰਟੀਜ਼ ਡਾਕਟਰਸ ਨੂੰ ਬੁਲਾਇਆ ਜਿਹੜੇ ਪਠਾਨਕੋਟ 'ਚ ਆਉਣੇ ਬਹੁਤ ਮੁਸ਼ਕਿਲ ਹੈ, ਅਸੰਭਵ ਹੈ, ਜਿਹਦੇ 'ਚ ਐਚ ਬੋਲ ਰਹੇ ਨੇ ਚੇਨਈ ਤੋਂ, ਬੈਂਗਲੌਰ ਤੋਂ ਔਰ ਦਿੱਲੀ ਤੋਂ ਡਾਕਟਰ, ਅਪੋਲੋ ਹਸਪੀਟਲਸ ਦੇ ਡਾਕਟਰ ਇੱਥੇ ਆਏ ਦੇ ਨੇ ਔਰ ਉਹ ਡਾਇਗਨੋਸ ਕਰ ਰਹੇ ਨੇ, ਟੈਸਟ ਕਰ ਰਹੇ ਨੇ, ਜਿਹਦੇ ਵਿੱਚ ਈਵਨ ਬਲੱਡ ਕੈਂਸਰ ਦਾ ਵੀ ਡਾਇਗਨੋਸ ਇਸ ਟੈਸਟ ਦੇ ਵਿੱਚ ਹੈਗਾ। ਔਰ ਇਹਨਾਂ ਵਿੱਚ ਹਿਮਾਚਲ ਔਰ ਜੇ ਐਂਡ ਕੇ ਦੇ ਕਾਫੀ ਪੇਰੈਂਟਸ ਔਰ ਈਵਨ ਪੰਜਾਬ ਦੇ ਵੀ, ਪਠਾਨਕੋਟ ਦੇ ਵੀ, ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਬਾਰੇ ਅਵੇਅਰਨੈਸ ਸੀ, ਉਹ ਇੱਥੇ ਆਏ ਨੇ। ਔਰ ਇਹ ਟੈਸਟ ਦੀ ਕੋਸਟ ਜੋ ਮਾਨਵ ਜੀ ਨੇ ਦੱਸਿਆ, ਪੰਦਰਾਂ ਤੋਂ ਵੀਹ ਹਜ਼ਾਰ ਤੱਕ ਇਹ ਟੈਸਟ ਦੀ ਕੋਸਟ ਆਉਂਦੀ ਹੈ ਔਰ ਹਰ ਇਨਸਾਨ ਹੈ ਇਹਨੂੰ ਅਫੋਰਡ ਨਹੀਂ ਕਰ ਸਕਦਾ। ਔਰ ਇਹ ਸਭ ਤੋਂ ਵੱਡੀ ਚੀਜ਼ ਹੈ ਕਿ ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਦੀ ਕੋਸਟ ਔਰ ਡਾਕਟਰਸ we free of cost, ਉਹਨਾਂ ਦੀ ਟੀਮ ਸਾਰਾ ਲੈ ਕੇ ਸੈਂਪਲਸ ਇੱਥੋਂ ਲੈ ਕੇ ਜਾ ਰਹੇ ਆ ਔਰ ਜਿਹੜਾ ਰਿਜ਼ਲਟ ਜਿਹੜਾ ਹੈ, ਉਹਦਾ ਡਾਇਗਨੋਸ ਜਿਹੜਾ ਦੋ ਮਹੀਨੇ ਤੱਕ ਆਏਗਾ, ਕਿਉਂਕਿ ਉਹਦਾ ਪ੍ਰੋਸੈਸ ਹੀ ਲੰਬਾ ਹੈ। ਮੈਂ ਬਹੁਤ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਕਿ ਇਹਨਾਂ ਨੇ ਮੈਨੂੰ ਆਪਣੇ ਕੈਂਪ ਦੇ ਵਿੱਚ ਬੁਲਾਇਆ ਔਰ ਇਹ ਸੁਭਾਗਿਆ ਦਿੱਤਾ ਕਿ ਸਾਰਾ ਦੇਖਣ ਦਾ। ਔਰ ਮੇਰੇ ਨਾਲ ਪੰਕਜ ਅਰੋੜਾ ਜੀ, ਮੇਰੇ ਭਰਾ, ਔਰ ਉਹਨਾਂ ਦੇ ਵੱਡੇ ਭਾਈ ਸਾਹਿਬ, ਉਹ ਵੀ ਇਹਦੇ ਵਿੱਚ ਮਸਰੂਫ ਨੇ। ਔਰ ਮੈਂ ਸਾਰੀ ਟੀਮ ਦਾ ਇੱਕ ਵਾਰੀ ਤਹਿ ਦਿਲ ਤੋਂ ਬਹੁਤ thanks ਕਰਨਾ ਔਰ ਇੱਕ ਵਾਰੀ ਫਿਰ ਮਾਨਵ ਜੀ ਨੂੰ, ਜਤਿਨ ਜੀ ਨੂੰ ਔਰ ਅਨੁਜ ਜੀ ਨੂੰ ਮੁਬਾਰਕਾਂ ਦਿੰਦਾ ਔਰ ਇਹ ਐਕਸਪੈਕਟ ਕਰਨਾ ਕਿ ਅਗਰ ਸਾਡੇ ਵੱਲੋਂ ਵੀ ਕੋਈ ਇਹਨਾਂ ਨੂੰ ਮਦਦ ਦੀ ਜ਼ਰੂਰਤ ਹੋਏਗੀ ਕਿਸੇ ਟਾਈਮ ਵੀ, ਕਿਉਂਕਿ ਇਹ ਬਹੁਤ ਨੋਬਲ ਕੌਜ਼ ਤੇ ਕੰਮ ਹੈ। ਇਹ ਹਰ ਆਦਮੀ ਦੇ ਵੱਸ ਦਾ ਨਹੀਂ ਹੈ ਕਿ ਤੁਸੀਂ ਹਰ ਚੀਜ਼ ਨੂੰ ਮੈਨੇਜ ਕਰਨਾ ਔਰ ਲੋਕਾਂ ਨੂੰ ਫ੍ਰੀ ਆਫ ਕਾਸਟ ਇੰਨੀ ਵੱਡੀ ਫੈਸਿਲਿਟੀ ਦੇਣਾ। ਇਹਦੇ ਵਾਸਤੇ ਇੱਕ ਵਾਰੀ ਫੇਰ ਮੈਂ ਇਹਨਾਂ ਦਾ ਆਪਣੇ ਸ਼ਹਿਰ ਵੱਲੋਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਯੂਥ ਪੰਜਾਬ ਪਠਾਨਕੋਟ ਨੇ ਮਾਨਵ ਮਹਾਜਨ ਦੀ ਪ੍ਰਧਾਨਗੀ ਹੇਠ ਮਿਸ਼ਨ ਰੋਡ ਤੇ ਸਥਿਤ ਰਾਜਕਰਨੀ ਅ, ਮਹਾਜਨ ਹਾਲ ਅ, ਦੇ ਵਿੱਚ ਥੈਲੇਸੀਮੀਆ ਮਰੀਜ਼ਾਂ ਦੇ ਥੈਲੇਸੀਮੀਆ ਦੇ ਮਰੀਜ਼ਾਂ ਦੇ ਲਈ ਇੱਕ ਮੁਫਤ ਐਚ ਐਲ ਏ ਟੈਸਟ ਅ, ਦੇ ਲਈ ਜਿਹੜਾ ਹੈ ਐਚ ਐਲ ਏ ਟੈਸਟ ਅਤੇ blood stem cell registration camp ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ ਮੁੱਖ ਤੌਰ ਤੇ ਅਪੋਲੋ ਹਸਪਤਾਲ ਦਿੱਲੀ ਤੋਂ ਮਾਹਿਰ ਡਾਕਟਰ ਗੌਰਵ ਅਤੇ ਗੌ- ਅ, ਡਾਕਟਰ ਚੇਤਨ, ਡੀ ਕੇ ਐਮ ਐਸ ਤੋਂ ਕੋਆਰਡੀਨੇਟਰ ਰੋਹਿਤ ਅਤੇ ਉਹਨਾਂ ਦੀ ਟੀਮ ਮੌਜੂਦ ਸੀ। ਤੇ ਦੱਸਦੇ ਹੀ ਉਹਨਾਂ ਰਾਹੀਂ ਕੈਂਪ ਵਿੱਚ ਹਿਮਾਚਲ ਸਮੇਤ ਵੱਖ-ਵੱਖ ਸ਼ਹਿਰਾਂ ਅਤੇ ਜੰਮੂ ਕਸ਼ਮੀਰ ਦੇ ਥੈਲੇਸੀਮੀਆ ਮਰੀਜ਼ਾਂ ਦੇ ਪਰਿਵਾਰਾਂ ਸਮੇਤ ਸਵੈ ਇੱਛਤ ਦਾਨੀਆਂ ਦੇ ਐਚ ਐਲ ਏ ਟੈਸਟ ਜਿਹੜੇ ਨੇ ਉਹ ਕੀਤੇ ਗਏ ਅਤੇ ਸਟੈਮ ਸੈੱਲ ਰਜਿਸਟ੍ਰੇਸ਼ਨ ਵੀ ਕੀਤੀ ਗਈ। ਇਸ ਦੌਰਾਨ ਵਿਧਾਇਕ ਅਸ਼ਵਨੀ ਸ਼ਰਮਾ, ਸੀਨੀਅਰ ਆਗੂ ਵਿਨੇ ਮਹਾਜਨ, ਹਰਿਆਣਾ ਤੋਂ ਸੰਦੀਪ ਸਚਦੇਵਾ, ਕਾਂਗਰਸ ਆਗੂ ਆਸ਼ੀਸ਼ ਵਿਜ ਅਤੇ ਹੋਰ ਪਤਵੰਤੇ ਜਿਹੜੇ ਨੇ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿਨ੍ਹਾਂ ਨੇ ਮਾਨਵ ਮਹਾਜਨ ਅ, ਯੁਵਾ ਸਭਾ ਵੱਲੋਂ ਕੀਤੇ ਗਏ ਸ਼ਾਨਦਾਰ ਯਤਨਾਂ ਦੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਕੈਂਪ ਲੋਕਾਂ ਅਤੇ ਖਾਸ ਕਰਕੇ ਥੈਲੇਸੀਮੀਆ ਵਰਗੀਆਂ ਗੰਭੀਰ ਬਿਮਾਰੀਆਂ ਤੋਂ ਪੀੜਤ ਬੱਚਿਆਂ ਨੂੰ ਨਵਾਂ ਜੀਵਨ ਦੇਣ ਦੇ ਲਈ ਵਰਦਾਨ ਸਾਬਤ ਹੋਵੇਗਾ, ਕਿਉਂਕਿ ਇਸ ਦੇ ਇਲਾਜ ਦੀ ਅ, ਕੀਮਤ ਜ਼ਿਆਦਾ ਹੋਣ ਕਾਰਨ ਅ, ਵਿੱਤੀ ਤੌਰ ਤੇ ਕਮਜ਼ੋਰ ਪ੍ਰਭਾਵਿਤ ਬ- ਅ, ਪਰਿਵਾਰਾਂ ਨੂੰ ਜਿਹੜਾ ਹੈ ਇਸ ਕੈਂਪ ਰਾਹੀਂ ਬਹੁਤ ਜ਼ਿਆਦਾ ਮਦਦ ਮਿਲੇਗੀ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਮਾਨਵ ਮਹਾਜਨ, ਰਕਿਤ ਮਹਾਜਨ, ਸ੍ਰਿਜਲ ਗੁਪਤਾ, ਅਨੁਜ ਮਹਾਜਨ, ਜਤਿਨ ਮਹਾਜਨ ਅਤੇ ਅੰਕੁਸ਼ ਮਹਾਜਨ ਨੇ ਸਾਂਝੇ ਤੌਰ ਤੇ ਦੱਸਿਆ ਕਿ ਥੈਲੇਸੀਮੀਆ ਤੋਂ ਪੀੜਤ ਮਰੀਜ਼ਾਂ ਦੇ ਲਈ ਬਲੱਡ ਸਟੈਮ ਸੈੱਲ ਦਾਨੀਆਂ ਦਾ ਪ੍ਰਬੰਧ ਅ, ਕਰਨ ਦੇ ਲਈ ਸਭਾ ਕੈਂਪ ਰਾਹੀਂ ਇੱਕ ਯਤਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਚੁਰਾਸੀ ਐਚ ਐਲ ਏ ਟੈਸਟ ਅਤੇ ਇੱਕ ਸੌ ਪੰਜ ਸਟੈਮ ਸੈੱਲ ਰਜਿਸਟ੍ਰੇਸ਼ਨ ਕੀਤੇ ਗਏ ਨੇ। ਤੇ ਉੱਥੇ ਹੋਰ ਕੀ ਕੀ ਜਾਣਕਾਰੀ ਇਸ ਮੌਕੇ ਤੇ ਸਾਂਝੀ ਕੀਤੀ ਗਈ ਹੈ, ਆਓ ਦੇਖਦੇ ਹਾਂ ਇੱਕ ਖਬਰ।
ਥੈਲੇਸੀਮੀਆ ਬੱਚਿਆਂ ਲਈ ਕੈਂਪ ਲਗਾਇਆ। ਅਸੀਂ ਪਿਛਲੇ ਚਾਰ ਮਹੀਨਿਆਂ ਤੋਂ ਕੋਸ਼ਿਸ਼ ਕਰ ਰਹੇ ਸੀਗੇ ਕਿ ਸਾਡੇ ਨਾਲ ਜ਼ਿਆਦਾ ਤੋਂ ਜ਼ਿਆਦਾ ਬੱਚੇ ਜੁੜਨ ਤੇ ਅਸੀਂ ਉਹਦੇ ਲਈ ਐਚ ਐਲ ਏ ਟੈਸਟ ਕਰਵਾਈਏ। ਤੇ ਜਿੱਦਾਂ ਤੁਹਾਨੂੰ ਪਤਾ ਕਿ ਇਹ ਕਾਫੀ ਇੱਕ ਗੰਦੀ ਬਿਮਾਰੀ ਹੈ, ਅਵਲ ਤੇ ਕਿਸੇ ਦੇ ਘਰ ਵਿੱਚ ਇਹ ਬਿਮਾਰੀ ਨਹੀਂ ਹੋਣੀ ਚਾਹੀਦੀ। ਅਤੇ ਕਾਫੀ ਅਸੀਂ ਦੇਖ ਰਹੇ ਹਾਂ ਕਿ ਨਾਰਥ ਇੰਡੀਆ 'ਚ ਇਹ ਬਿਮਾਰੀ ਕਾਫੀ ਜ਼ਿਆਦਾ ਫੈਲ ਰਹੀ ਹੈ। ਇੱਕ ਸਾਡਾ ਛੋਟਾ ਜਿਹਾ ਪ੍ਰਿਆਸ ਹੈ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਤੋਂ ਅਸੀਂ ਇਹ ਸ਼ੁਰੂ ਕੀਤਾ, ਸਾਨੂੰ ਪੰਜਾਬ ਦੇ ਹਰ ਉਸ ਜ਼ਿਲ੍ਹੇ 'ਚ ਲੈ ਕੇ ਜਾਈਏ ਜਿੱਥੇ ਜਿੱਥੇ ਸਾਡੇ ਥੈਲੇਸੀਮੀਆ ਦੇ ਪਰਿਵਾਰ ਦੇ ਬੱਚੇ ਹੈਗੇ ਆ, ਅਤੇ ਅਸੀਂ ਉਹਦਾ ਐਚ ਐਲ ਏ ਟੈਸਟ ਕਰਵਾਈਏ। ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਸਾਡੇ ਪਠਾਨਕੋਟ ਵਿੱਚ ਚੰਬਾ, ਬਮਿਆਲ ਮੁੱਠੀ ਤੋਂ, ਫਿਰ ਧਾਰੀਵਾਲ ਤੋਂ ਕਾਫੀ ਦੂਰੋਂ ਦੂਰੋਂ ਬੱਚੇ ਆਏ ਆ, ਸਿਰਫ ਆਪਣੇ ਬੱਚੇ ਦੀ ਜ਼ਿੰਦਗੀ ਬਚਾਉਣ ਲਈ ਆਏ ਆ ਕਿ ਅਸੀਂ ਇਹਦਾ ਪਤਾ ਕਰੀਏ ਕਿ ਸਾਡਾ ਪੇਰੈਂਟਸ ਨਾਲ ਕਿੰਨਾ ਪਰਸੈਂਟ ਡੀ ਐਨ ਏ match ਹੁੰਦਾ ਹੈਗਾ। ਅਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਪਣਾ ਐਚ ਐਲ ਏ ਟੈਸਟ ਕਰਵਾਓ ਆ ਕੇ ਆਪਣੇ ਪ- ਬੱਚਿਆਂ ਦਾ, ਅਤੇ ਆਉਣ ਵਾਲੀ ਜਿਹੜੀ ਪੀੜ੍ਹੀ ਉਹਨੂੰ ਅਸੀਂ ਬਚਾਈਏ। ਅਤੇ ਇਸ ਦੇ ਨਾਲ ਹੀ ਅਸੀਂ ਸਟੈਮ ਸੈੱਲ ਦਾ ਕੈਂਪ ਲਗਾਇਆ। ਸਟੈਮ ਸੈੱਲ ਦਾ ਕੈਂਪ ਲਗਾਉਣ ਦਾ ਮਕਸਦ ਇਹੀ ਸੀਗਾ ਕਿ ਅਸੀਂ ਦੇਖੀਏ ਅਤੇ ਸਰਕਾਰ ਨੂੰ ਰਿਪੋਰਟ ਦਈਏ ਕਿ ਸਾਡਾ ਜਿਹੜਾ ਡੀ ਐਨ ਏ ਕਿਸੇ ਨਾਲ ਮੈਚ ਹੁੰਦਾ ਅਤੇ ਅਸੀਂ ਉਹਦੀ ਹੈਲਪ ਕਰ ਪਾਈਏ। ਆ ਜਿਹੜੇ ਬੱਚੇ ਹੈਗੇ ਆ ਸਪੈਸ਼ਲੀ, ਇੱਕ ਤਾਂ ਹੈ ਮੈਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਨਾ ਚਾਹੁੰਦਾ, ਜਿੱਦਾਂ ਕਿ ਪ੍ਰਧਾਨ ਮੰਤਰੀ ਵੱਲੋਂ ਤਿੰਨ ਲੱਖ ਰੁਪਇਆ ਸਹਾਇਤਾ ਦਿੱਤੀ ਜਾਂਦੀ ਹੈ, ਕੁਛ ਸਟੇਟਸ ਐਸੀਆਂ ਜਿਹੜੀ ਕਿ ਫੁੱਲ ਪੇਮੈਂਟ ਕਰ ਰਹੀ ਹੈ ਕਿ ਕੋਈ ਬੱਚੇ ਨੂੰ ਬੋਨ ਮੈਰੋ ਕਰਾਉਣਾ ਹੁੰਦਾ, ਟਰੀਟਮੈਂਟ ਚੱਲ ਜਾਂਦਾ ਪੰਜਾਹ ਤੋਂ ਸੱਠ ਲੱਖ। ਕੁਛ ਇੰਡੀਆ ਦੀ ਸਟੇਟਸ ਹੈ ਜਿਹੜੇ ਕਿ ਪੰਜਾਹ ਲੱਖ ਵੀ ਦੇ ਰਹੀ ਹੈ, ਸੱਠ ਲੱਖ ਵੀ ਦੇ ਰਹੀ ਹੈ, ਪਰ ਸਾਡੀ ਪੰਜਾਬ ਸਰਕਾਰ ਇੱਕ ਐਸੀ ਸਰਕਾਰ ਹੈ ਜਿਹੜਾ ਰੁਪਈਆ ਨਹੀਂ ਦੇ ਰਹੀ ਬੱਚਿਆਂ ਨੂੰ। ਈਵਨ ਕਿ ਉਹਦੀ ਜਿਹੜੀ ਪੈਨਸ਼ਨ ਲੱਗਣੀ ਚਾਹੀਦੀ ਸੀਗੀ, ਕੁਛ ਸਟੇਟਸ ਵਿੱਚ ਪੈਨਸ਼ਨ ਵੀ ਹੈਗੀ ਆ ਬੱਚਿਆਂ ਦੀ, ਪੰਜ ਪੰਜ ਹਜ਼ਾਰ ਰੁਪਇਆ ਪੈਨਸ਼ਨ ਹੈ, ਅਤੇ ਸਾਡੀ ਪੰਜਾਬ ਸਰਕਾਰ ਰੁਪਈਆ ਨਹੀਂ ਦੇ ਰਹੀ। ਸਰਕਾਰ ਨੂੰ ਇੱਕੋ ਰਿਕੁਐਸਟ ਹੈ, ਇਹ ਬੱਚਿਆਂ ਬਾਰੇ ਸੋਚਿਆ ਜਾਏ ਅਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਸੀਂ ਫਾਇਦਾ ਕਰਾਈਏ।
ਅੱਜ ਇਹ ਉਪਰਾਲਾ ਅਖਿਲ ਸ਼੍ਰੋਮਣੀ ਮਹਾਜਨ ਸਭਾ ਯੂਥ ਵਿੰਗ ਪੰਜਾਬ, ਜ਼ਿਲ੍ਹਾ ਪਠਾਨਕੋਟ ਵੱਲੋਂ ਕੀਤਾ ਗਿਆ ਹੈ, ਜਿਹੜਾ ਕਿ ਇਹ ਥੈਲੇਸੀਮੀਆ, ਐਚ ਐਲ ਏ ਤੇ ਸਟੈਮ ਸੈੱਲ ਦਾ ਪ੍ਰੋਜੈਕਟ ਹੈ। ਪੰਜਾਬ 'ਚ ਪਹਿਲੀ ਵਾਰੀ in collaboration with D K M S B M T ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਤੇ ਮੈਂ ਬਹੁਤ ਪਠਾਨਕੋਟ ਨੂੰ ਖੁਸ਼ਨਸੀਬ ਸਮਝਦਾ ਜਿਹੜਾ ਕਿ ਸਾਨੂੰ ਇੱਕ ਸਭਾ ਨੂੰ ਮੌਕਾ ਮਿਲਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਥੈਲੇਸੀਮੀਆ ਦੇ ਪੇਸ਼ੈਂਟਸ ਜਿਹੜੇ ਕਿ ਚੌਦਾਂ ਸਾਲ ਦੀ ਉਮਰ ਤੱਕ ਨੇ, ਸਾਡੇ ਕੋਲ ਹਿਮਾਚਲ, ਜੇ ਐਂਡ ਕੇ, ਪੰਜਾਬ ਦੇ ਬੱਚੇ ਆਏ ਆ, ਨਾਲ ਉਹਨਾਂ ਦੇ ਪੇਰੈਂਟਸ ਤੇ ਸਿਬਲਿੰਗਸ ਹੈ, ਜਿਨ੍ਹਾਂ ਦਾ ਅਸੀਂ ਸਾਰਿਆਂ ਦਾ ਸੈਂਪਲ ਲਵਾਂਗੇ। ਕੁੱਲ ਇੱਕ ਟੈਸਟ ਦੀ ਕੀਮਤ ਪੰਦਰਾਂ ਹਜ਼ਾਰ ਹੈਗੀ ਹੈ। ਸਾਰਿਆਂ ਦੇ ਸੈਂਪਲਸ ਲੈਣਗੇ ਤਾਂ ਦੋ ਮਹੀਨੇ ਤੱਕ ਇਹਦਾ ਰਿਜ਼ਲਟ ਆਏਗਾ। ਜੇ ਕਿਸੇ ਨੂੰ ਅੱਗੇ ਇਨ ਫਿਊਚਰ ਲੋੜ ਪੈਂਦੀ, ਕਿਸੇ ਦਾ ਬੀ ਐਮ I match ਕਰਦਾ, ਫਿਰ ਉਹਨੂੰ ਕਾਲ ਕਰਨਗੇ ਡੋਨਰ ਨੂੰ ਤੇ ਐਸ ਪ੍ਰੋਸੈਸ ਉਹਨਾਂ ਦਾ ਅੱਗੇ ਟ੍ਰੀਟਮੈਂਟ ਸਟਾਰਟ ਹੋਏਗਾ। ਇਹਦੇ ਵਿੱਚ ਅਗਰ ਸੌ ਪਰਸੈਂਟ ਮੈਚ ਕਰਦਾ ਤੇ ਸਰਕਾਰ ਵੱਲੋਂ ਇੱਕ ਪੀਐਮ ਯੋਜਨਾ, ਉਹਦੇ ਵੱਲੋਂ ਤਿੰਨ ਲੱਖ ਤੇ ਕੁਝ ਜਿਹੜੀ ਐਨਜੀਓਜ਼ ਨੇ ਉਹ ਡੋਨੇਸ਼ਨਸ ਕਰਨਗੀ। ਤੇ ਨਾਲੇ ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਅਨੁਜ ਜੀ, ਜਿਹੜੇ ਕਿ ਰੋਟਰੀ ਕਲੱਬ ਦੇ ਪ੍ਰਧਾਨ ਨੇ, ਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਕਿ ਰਾਸ਼ੀ ਦਿੱਤੀ ਹੈ ਸਾਨੂੰ ਪ੍ਰੋਜੈਕਟ ਲਈ, ਪਲੱਸ ਅਮਿਤ ਗੁਪਤਾ ਜੀ, ਜਿਹੜੇ ਅਖਿਲ ਸ਼੍ਰੋਮਣੀ ਮਹਾਜਨ ਸਭਾ ਦੇ ਯੂਥ ਵਿੰਗ ਦੇ ਪ੍ਰਧਾਨ ਹੈ, ਤੇ ਸਾਡਾ ਪ੍ਰੋਜੈਕਟ ਦਾ ਚੇਅਰਮੈਨ ਰਖਿਤ ਮਹਾਜਨ, ਜਿਹੜਾ ਕਿ ਦਿਨ ਰਾਤ ਇਸ ਪ੍ਰੋਜੈਕਟ ਨੂੰ ਦੋ ਤਿੰਨ ਮਹੀਨੇ ਦਾ ਕੜੀ ਮਿਹਨਤ ਨਾਲ ਲੱਗਿਆ ਹੋਇਆ ਹੈ, ਤੇ ਆਪਣੀ ਸਾਰੀ ਟੀਮ ਮੇਰੀ ਬਾਵਾਂ, ਉਹਨਾਂ ਦਾ ਧੰਨਵਾਦ ਆ ਕਿ ਜਿਹੜਾ ਇਹ ਪ੍ਰੋਜੈਕਟ ਦੇ ਸਕਸੈਸਫੁਲੀ ਉਹਨਾਂ ਨੇ ਇੰਨੀ ਮਿਹਨਤ ਕੀਤੀ। ਧੰਨਵਾਦ।
ਤੇ ਮਹਾਜਨ ਸਭਾ ਦੇ ਸਾਡੇ ਪੰਜਾਬ ਦੇ ਯੂਥ ਵਿੰਗ ਦੇ ਪ੍ਰਧਾਨ ਮਾਨਵ ਮਹਾਜਨ ਜੀ ਔਰ ਜਤਿਨ ਜੀ, ਜਤਿਨ ਮਹਾਜਨ ਜੀ ਔਰ ਅਨੁਜ ਜੀ ਔਰ ਸਾਡੇ ਵਿਨੈ ਮਹਾਜਨ ਜੀ, ਸਾਡੇ ਵੱਡੇ ਭਰਾ, ਔਰ ਹੋਰ ਵੀ ਐਂਟਾਇਰ ਟੀਮ ਜਿਹਦਾ ਮੈਂ ਨਾਮ ਨਹੀਂ ਲੈ ਪਾ ਰਿਹਾ, ਜਿਨ੍ਹਾਂ ਦਾ ਇਸ ਪ੍ਰੋਜੈਕਟ ਨੂੰ ਲਗਾਉਣ ਪਿੱਛੇ ਪੂਰਾ ਯੋਗਦਾਨ ਹੈ। ਮੈਂ ਪਹਿਲਾਂ ਤਾਂ ਇਹਨਾਂ ਦਾ ਬਹੁਤ thanks ਕਰਨਾ।
ਇਹ ਆਰਗੇਨਾਈਜੇਸ਼ਨ ਦਾ ਔਰ ਸਭਾ ਦਾ। ਔਰ ਮੈਂ ਮੇਰਾ ਮੰਨਣਾ ਹੈ ਕਿ ਸਭਾ ਹੋਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਸਭਾ ਬਣਦੀਆਂ, ਜਿਹਦੇ 'ਚ ਕੋਈ ਵੀ ਧਰਮ ਦੀ ਸਭਾ ਲੈ ਲਓ, ਕਾਸਟ ਦੀ ਸਭਾ ਲੈ ਲਓ, ਉਹ ਅਗਰ ਸਭਾ ਬਣਦੀ ਹੈ ਔਰ ਇੱਕ ਆਰਗੇਨਾਈਜੇਸ਼ਨ ਬਣਦੀ ਹੈ, ਉਹਦੇ ਨਾਲ ਉਹ ਫਿਰ ਲੋਕ ਕਲਿਆਣ ਵਾਸਤੇ ਬਹੁਤ ਅੱਛਾ ਕੰਮ ਕਰਦੇ ਨੇ। ਜਿਹੜਾ ਅੱਜ ਮਾਨਵ ਜੀ ਔਰ ਉਹਨਾਂ ਦੀ ਜਤਿਨ ਜੀ ਔਰ ਅਨੁਜ ਜੀ, ਜਿਹੜੀ ਅੱਜ ਉਹਨਾਂ ਦੀ ਟੀਮ ਜਿਹੜਾ ਇੰਨਾ ਅੱਛਾ ਕੰਮ ਕਰ ਰਹੀ ਹੈ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਉਹ ਐਕਸਪਰਟੀਜ਼ ਡਾਕਟਰਸ ਨੂੰ ਬੁਲਾਇਆ ਜਿਹੜੇ ਪਠਾਨਕੋਟ 'ਚ ਆਉਣੇ ਬਹੁਤ ਮੁਸ਼ਕਿਲ ਹੈ, ਅਸੰਭਵ ਹੈ, ਜਿਹਦੇ 'ਚ ਐਚ ਬੋਲ ਰਹੇ ਨੇ ਚੇਨਈ ਤੋਂ, ਬੈਂਗਲੌਰ ਤੋਂ ਔਰ ਦਿੱਲੀ ਤੋਂ ਡਾਕਟਰ, ਅਪੋਲੋ ਹਸਪੀਟਲਸ ਦੇ ਡਾਕਟਰ ਇੱਥੇ ਆਏ ਦੇ ਨੇ ਔਰ ਉਹ ਡਾਇਗਨੋਸ ਕਰ ਰਹੇ ਨੇ, ਟੈਸਟ ਕਰ ਰਹੇ ਨੇ, ਜਿਹਦੇ ਵਿੱਚ ਈਵਨ ਬਲੱਡ ਕੈਂਸਰ ਦਾ ਵੀ ਡਾਇਗਨੋਸ ਇਸ ਟੈਸਟ ਦੇ ਵਿੱਚ ਹੈਗਾ। ਔਰ ਇਹਨਾਂ ਵਿੱਚ ਹਿਮਾਚਲ ਔਰ ਜੇ ਐਂਡ ਕੇ ਦੇ ਕਾਫੀ ਪੇਰੈਂਟਸ ਔਰ ਈਵਨ ਪੰਜਾਬ ਦੇ ਵੀ, ਪਠਾਨਕੋਟ ਦੇ ਵੀ, ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਬਾਰੇ ਅਵੇਅਰਨੈਸ ਸੀ, ਉਹ ਇੱਥੇ ਆਏ ਨੇ। ਔਰ ਇਹ ਟੈਸਟ ਦੀ ਕੋਸਟ ਜੋ ਮਾਨਵ ਜੀ ਨੇ ਦੱਸਿਆ, ਪੰਦਰਾਂ ਤੋਂ ਵੀਹ ਹਜ਼ਾਰ ਤੱਕ ਇਹ ਟੈਸਟ ਦੀ ਕੋਸਟ ਆਉਂਦੀ ਹੈ ਔਰ ਹਰ ਇਨਸਾਨ ਹੈ ਇਹਨੂੰ ਅਫੋਰਡ ਨਹੀਂ ਕਰ ਸਕਦਾ। ਔਰ ਇਹ ਸਭ ਤੋਂ ਵੱਡੀ ਚੀਜ਼ ਹੈ ਕਿ ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਦੀ ਕੋਸਟ ਔਰ ਡਾਕਟਰਸ we free of cost, ਉਹਨਾਂ ਦੀ ਟੀਮ ਸਾਰਾ ਲੈ ਕੇ ਸੈਂਪਲਸ ਇੱਥੋਂ ਲੈ ਕੇ ਜਾ ਰਹੇ ਆ ਔਰ ਜਿਹੜਾ ਰਿਜ਼ਲਟ ਜਿਹੜਾ ਹੈ, ਉਹਦਾ ਡਾਇਗਨੋਸ ਜਿਹੜਾ ਦੋ ਮਹੀਨੇ ਤੱਕ ਆਏਗਾ, ਕਿਉਂਕਿ ਉਹਦਾ ਪ੍ਰੋਸੈਸ ਹੀ ਲੰਬਾ। ਮੈਂ ਬਹੁਤ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਕਿ ਇਹਨਾਂ ਨੇ ਮੈਨੂੰ ਆਪਣੇ ਕੈਂਪ ਦੇ ਵਿੱਚ ਬੁਲਾਇਆ ਔਰ ਇਹ ਸੁਭਾਗਿਆ ਦਿੱਤਾ ਕਿ ਸਾਰਾ ਦੇਖਣ ਦਾ। ਔਰ ਮੇਰੇ ਨਾਲ ਪੰਕਜ ਅਰੋੜਾ ਜੀ, ਮੇਰੇ ਭਰਾ, ਔਰ ਉਹਨਾਂ ਦੇ ਵੱਡੇ ਭਾਈ ਸਾਹਿਬ, ਉਹ ਵੀ ਇਹਦੇ ਵਿੱਚ ਮਸਰੂਫ ਨੇ। ਔਰ ਮੈਂ ਸਾਰੀ ਟੀਮ ਦਾ ਇੱਕ ਵਾਰੀ ਤਹਿ ਦਿਲ ਤੋਂ ਬਹੁਤ thanks ਕਰਨਾ ਔਰ ਇੱਕ ਵਾਰੀ ਫਿਰ ਮਾਨਵ ਜੀ ਨੂੰ, ਜਤਿਨ ਜੀ ਨੂੰ ਔਰ ਅਨੂ ਜੀ ਨੂੰ ਮੁਬਾਰਕਾਂ ਦਿੰਦਾ ਔਰ ਇਹ ਐਕਸਪੈਕਟ ਕਰਨਾ ਕਿ ਅਗਰ ਸਾਡੇ ਵੱਲੋਂ ਵੀ ਕੋਈ ਇਹਨਾਂ ਨੂੰ ਮਦਦ ਦੀ ਜ਼ਰੂਰਤ ਹੋਏਗੀ ਕਿਸੇ ਟਾਈਮ ਵੀ, ਕਿਉਂਕਿ ਇਹ ਬਹੁਤ ਨੋਬਲ ਕੌਜ਼ ਤੇ ਕੰਮ ਹੈ। ਇਹ ਹਰ ਆਦਮੀ ਦੇ ਵੱਸ ਦਾ ਨਹੀਂ ਹੈ ਕਿ ਤੁਸੀਂ ਹਰ ਚੀਜ਼ ਨੂੰ ਮੈਨੇਜ ਕਰਨਾ ਔਰ ਲੋਕਾਂ ਨੂੰ ਫ੍ਰੀ ਆਫ ਕਾਸਟ ਇੰਨੀ ਵੱਡੀ ਫੈਸਿਲਿਟੀ ਦੇਣਾ। ਇਹਦੇ ਵਾਸਤੇ ਇੱਕ ਵਾਰੀ ਫੇਰ ਮੈਂ ਇਹਨਾਂ ਦਾ ਆਪਣੇ ਸ਼ਹਿਰ ਵੱਲੋਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਯੂਥ ਪੰਜਾਬ ਪਠਾਨਕੋਟ ਨੇ ਮਾਨਵ ਮਹਾਜਨ ਦੀ ਪ੍ਰਧਾਨਗੀ ਹੇਠ ਮਿਸ਼ਨ ਰੋਡ ਸਥਿਤ ਰਾਜਕਰਨੀ ਮਹਾਜਨ ਹਾਲ ਦੇ ਵਿੱਚ ਥੈਲੇਸੀਮੀਆ ਮਰੀਜ਼ਾਂ ਦੇ ਥੈਲੇਸੀਮੀਆ ਦੇ ਮਰੀਜ਼ਾਂ ਦੇ ਲਈ ਇੱਕ ਮੁਫਤ ਐਚ ਐਲ ਏ ਟੈਸਟ ਦੇ ਲਈ ਜਿਹੜਾ ਹੈ ਐਚ ਐਲ ਏ ਟੈਸਟ ਅਤੇ blood stem cell registration camp ਦਾ ਆਯੋਜਨ ਕੀਤਾ ਗਿਆ, ਤੇ ਜਿਸ ਵਿੱਚ ਮੁੱਖ ਤੌਰ ਤੇ ਅਪੋਲੋ ਹਸਪਤਾਲ ਦਿੱਲੀ ਤੋਂ ਮਾਹਿਰ ਡਾਕਟਰ ਗੌਰਵ ਅਤੇ ਡਾਕਟਰ ਚੇਤਨ ਡੀ ਕੇ ਐਮ ਐਸ ਤੋਂ ਕੋਆਰਡੀਨੇਟਰ ਰੋਹਿਤ ਅਤੇ ਉਹਨਾਂ ਦੀ ਟੀਮ ਮੌਜੂਦ ਸੀ। ਤੇ ਦੱਸ ਦਈਏ, ਉਹਨਾਂ ਰਾਹੀਂ ਕੈਂਪ ਵਿੱਚ ਹਿਮਾਚਲ ਸਮੇਤ ਵੱਖ-ਵੱਖ ਸ਼ਹਿਰਾਂ ਅਤੇ ਜੰਮੂ ਕਸ਼ਮੀਰ ਦੇ ਥੈਲੇਸੀਮੀਆ ਮਰੀਜ਼ਾਂ ਦੇ ਪਰਿਵਾਰਾਂ ਸਮੇਤ ਸਵੈ ਇੱਛਤ ਦਾਨੀਆਂ ਦੇ ਐਚ ਐਲ ਏ ਟੈਸਟ ਜਿਹੜੇ ਨੇ ਉਹ ਕੀਤੇ ਗਏ ਅਤੇ ਸਟੈਮ ਸੈੱਲ ਰਜਿਸਟ੍ਰੇਸ਼ਨ ਵੀ ਕੀਤੀ ਗਈ। ਇਸ ਦੌਰਾਨ ਵਿਧਾਇਕ ਅਸ਼ਵਨੀ ਸ਼ਰਮਾ, ਸੀਨੀਅਰ ਆਗੂ ਵਿਨੇ ਮਹਾਜਨ, ਹਰਿਆਣਾ ਤੋਂ ਸੰਦੀਪ ਸਚਦੇਵਾ, ਕਾਂਗਰਸ ਆਗੂ ਆਸ਼ੀਸ਼ ਵਿਜ ਅਤੇ ਹੋਰ ਪਤਵੰਤੇ ਜਿਹੜੇ ਨੇ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿਨ੍ਹਾਂ ਨੇ ਮਾਨਵ ਮਹਾਜਨ ਅ, ਯੁਵਾ ਸਭਾ ਵੱਲੋਂ ਕੀਤੇ ਗਏ ਸ਼ਾਨਦਾਰ ਯਤਨਾਂ ਦੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਕੈਂਪ ਲੋਕਾਂ ਅਤੇ ਖਾਸ ਕਰਕੇ ਥੈਲੇਸੀਮੀਆ ਵਰਗੀਆਂ ਗੰਭੀਰ ਬਿਮਾਰੀਆਂ ਤੋਂ ਪੀੜਤ ਬੱਚਿਆਂ ਨੂੰ ਨਵਾਂ ਜੀਵਨ ਦੇਣ ਦੇ ਲਈ ਵਰਦਾਨ ਸਾਬਤ ਹੋਵੇਗਾ, ਕਿਉਂਕਿ ਇਸ ਦੇ ਇਲਾਜ ਦੀ ਅ, ਕੀਮਤ ਜ਼ਿਆਦਾ ਹੋਣ ਕਾਰਨ ਅ, ਵਿੱਤੀ ਤੌਰ ਤੇ ਕਮਜ਼ੋਰ ਪ੍ਰਭਾਵਿਤ ਬ- ਅ, ਪਰਿਵਾਰਾਂ ਨੂੰ ਜਿਹੜਾ ਹੈ ਇਸ ਕੈਂਪ ਰਾਹੀਂ ਬਹੁਤ ਜ਼ਿਆਦਾ ਮਦਦ ਮਿਲੇਗੀ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਮਾਨਵ ਮਹਾਜਨ, ਰਕਿਤ ਮਹਾਜਨ, ਸ੍ਰਿਜਲ ਗੁਪਤਾ, ਅਨੁਜ ਮਹਾਜਨ, ਜਤਿਨ ਮਹਾਜਨ ਅਤੇ ਅੰਕੁਸ਼ ਮਹਾਜਨ ਨੇ ਸਾਂਝੇ ਤੌਰ ਤੇ ਦੱਸਿਆ ਕਿ ਥੈਲੇਸੀਮੀਆ ਤੋਂ ਪੀੜਤ ਮਰੀਜ਼ਾਂ ਦੇ ਲਈ ਬਲੱਡ ਸਟੈਮ ਸੈੱਲ ਦਾਨੀਆਂ ਦਾ ਪ੍ਰਬੰਧ ਅ, ਕਰਨ ਦੇ ਲਈ ਸਭਾ ਕੈਂਪ ਰਾਹੀਂ ਇੱਕ ਯਤਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਚੁਰਾਸੀ ਐਚ ਐਲ ਏ ਟੈਸਟ ਅਤੇ ਇੱਕ ਸੌ ਪੰਜ ਸਟੈਮ ਸੈੱਲ ਰਜਿਸਟ੍ਰੇਸ਼ਨ ਕੀਤੇ ਗਏ ਨੇ। ਤੇ ਉੱਥੇ ਹੋਰ ਕੀ ਕੀ ਜਾਣਕਾਰੀ ਇਸ ਮੌਕੇ ਤੇ ਸਾਂਝੀ ਕੀਤੀ ਗਈ ਹੈ, ਆਓ ਦੇਖਦੇ ਹਾਂ ਇੱਕ ਖਬਰ।
ਥੈਲੇਸੀਮੀਆ ਬੱਚਿਆਂ ਲਈ ਕੈਂਪ ਲਗਾਇਆ। ਅਸੀਂ ਪਿਛਲੇ ਚਾਰ ਮਹੀਨਿਆਂ ਤੋਂ ਕੋਸ਼ਿਸ਼ ਕਰ ਰਹੇ ਸੀਗੇ ਕਿ ਸਾਡੇ ਨਾਲ ਜ਼ਿਆਦਾ ਤੋਂ ਜ਼ਿਆਦਾ ਬੱਚੇ ਜੁੜਨ ਤੇ ਅਸੀਂ ਉਹਦੇ ਲਈ ਐਚ ਐਲ ਏ ਟੈਸਟ ਕਰਵਾਈਏ। ਤੇ ਜਿੱਦਾਂ ਤੁਹਾਨੂੰ ਪਤਾ ਕਿ ਇਹ ਕਾਫੀ ਇੱਕ ਗੰਦੀ ਬਿਮਾਰੀ ਹੈ, ਅਵਲ ਤੇ ਕਿਸੇ ਦੇ ਘਰ ਵਿੱਚ ਇਹ ਬਿਮਾਰੀ ਨਹੀਂ ਹੋਣੀ ਚਾਹੀਦੀ। ਤੇ ਕਾਫੀ ਅਸੀਂ ਦੇਖ ਰਹੇ ਹਾਂ ਕਿ ਨਾਰਥ ਇੰਡੀਆ 'ਚ ਇਹ ਬਿਮਾਰੀ ਕਾਫੀ ਜ਼ਿਆਦਾ ਫੈਲ ਰਹੀ ਹੈ। ਇੱਕ ਸਾਡਾ ਛੋਟਾ ਜਿਹਾ ਪ੍ਰਯਾਸ ਹੈ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਤੋਂ ਅਸੀਂ ਇਹ ਸ਼ੁਰੂ ਕੀਤਾ ਹੈ, ਉਹਨੂੰ ਪੰਜਾਬ ਦੇ ਹਰ ਉਸ ਜ਼ਿਲ੍ਹੇ 'ਚ ਲੈ ਕੇ ਜਾਈਏ ਜਿੱਥੇ ਜਿੱਥੇ ਸਾਡੇ ਥੈਲੇਸੀਮੀਆ ਦੇ ਪਰਿਵਾਰ ਦੇ ਬੱਚੇ ਹੈਗੇ ਆ, ਤੇ ਅਸੀਂ ਉਹਦਾ ਐਚ ਐਲ ਏ ਟੈਸਟ ਕਰਵਾਈਏ। ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਸਾਡੇ ਪਠਾਨਕੋਟ ਵਿੱਚ ਚੰਬਾ, ਬਮਿਆਲ ਮੁੱਠੀ ਤੋਂ, ਫਿਰ ਧਾਰੀਵਾਲ ਤੋਂ ਕਾਫੀ ਦੂਰੋਂ ਦੂਰੋਂ ਬੱਚੇ ਆਏ ਆ, ਸਿਰਫ ਆਪਣੇ ਬੱਚੇ ਦੀ ਜ਼ਿੰਦਗੀ ਬਚਾਉਣ ਲਈ ਆਏ ਆ ਕਿ ਅਸੀਂ ਇਹਦਾ ਪਤਾ ਕਰੀਏ ਕਿ ਸਾਡਾ ਪੇਰੈਂਟਸ ਨਾਲ ਕਿੰਨਾ ਪਰਸੈਂਟ ਡੀ ਐਨ ਏ match ਹੁੰਦਾ ਹੈਗਾ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਪਣਾ ਐਚ ਐਲ ਏ ਟੈਸਟ ਕਰਵਾਓ ਆ ਕੇ ਆਪਣੇ ਪ- ਬੱਚਿਆਂ ਦਾ, ਤੇ ਆਉਣ ਵਾਲੀ ਜਿਹੜੀ ਪੀੜ੍ਹੀ ਉਹਨੂੰ ਅਸੀਂ ਬਚਾਈਏ। ਤੇ ਇਸ ਦੇ ਨਾਲ ਹੀ ਅਸੀਂ ਸਟੈਮ ਸੈੱਲ ਦਾ ਕੈਂਪ ਲਗਾਇਆ। ਸਟੈਮ ਸੈੱਲ ਦਾ ਕੈਂਪ ਲਗਾਉਣ ਦਾ ਮਕਸਦ ਇਹੀ ਸੀਗਾ ਕਿ ਅਸੀਂ ਦੇਖੀਏ ਤੇ ਸਰਕਾਰ ਨੂੰ ਰਿਪੋਰਟ ਦਈਏ ਕਿ ਸਾਡਾ ਜਿਹੜਾ ਡੀ ਐਨ ਏ ਕਿਸੇ ਨਾਲ ਮੈਚ ਹੁੰਦਾ ਤੇ ਅਸੀਂ ਉਹਦੀ ਹੈਲਪ ਕਰ ਪਾਈਏ। ਆ ਜਿਹੜੇ ਬੱਚੇ ਹੈਗੇ ਆ ਸਪੈਸ਼ਲੀ, ਇੱਕ ਤੇ ਹੈ ਮੈਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਨਾ ਚਾਹੁੰਦਾ, ਜਿੱਦਾਂ ਕਿ ਪ੍ਰਧਾਨ ਮੰਤਰੀ ਵੱਲੋਂ ਤਿੰਨ ਲੱਖ ਰੁਪਇਆ ਸਹਾਇਤਾ ਦਿੱਤੀ ਜਾਂਦੀ ਹੈ, ਕੁਛ ਸਟੇਟਸ ਐਸੀਆਂ ਜਿਹੜੀ ਕਿ ਫੁੱਲ ਪੇਮੈਂਟ ਕਰ ਰਹੀ ਹੈ ਕਿ ਕੋਈ ਬੱਚੇ ਨੂੰ ਬੋਨ ਮੈਰੋ ਕਰਾਉਣਾ ਹੁੰਦਾ, ਟਰੀਟਮੈਂਟ ਚੱਲ ਜਾਂਦਾ ਪੰਜਾਹ ਤੋਂ ਸੱਠ ਲੱਖ। ਕੁਛ ਇੰਡੀਆ ਦੀ ਸਟੇਟਸ ਹੈ ਜਿਹੜੇ ਕਿ ਪੰਜਾਹ ਲੱਖ ਵੀ ਦੇ ਰਹੀ ਹੈ, ਸੱਠ ਲੱਖ ਵੀ ਦੇ ਰਹੀ ਹੈ, ਪਰ ਸਾਡੀ ਪੰਜਾਬ ਸਰਕਾਰ ਇੱਕ ਐਸੀ ਸਰਕਾਰ ਹੈ ਜਿਹੜਾ ਰੁਪਈਆ ਨਹੀਂ ਦੇ ਰਹੀ ਬੱਚਿਆਂ ਨੂੰ। ਈਵਨ ਕਿ ਉਹਦੀ ਜਿਹੜੀ ਪੈਨਸ਼ਨ ਲੱਗਣੀ ਚਾਹੀਦੀ ਸੀਗੀ, ਕੁਛ ਸਟੇਟਸ ਵਿੱਚ ਪੈਨਸ਼ਨ ਵੀ ਹੈਗੀ ਆ ਬੱਚਿਆਂ ਦੀ, ਪੰਜ ਪੰਜ ਹਜ਼ਾਰ ਰੁਪਇਆ ਪੈਨਸ਼ਨ ਹੈ, ਤੇ ਸਾਡੀ ਪੰਜਾਬ ਸਰਕਾਰ ਰੁਪਈਆ ਨਹੀਂ ਦੇ ਰਹੀ। ਸਰਕਾਰ ਨੂੰ ਇੱਕੋ ਰਿਕੁਐਸਟ ਹੈ, ਇਹ ਬੱਚਿਆਂ ਬਾਰੇ ਸੋਚਿਆ ਜਾਏ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਸੀਂ ਫਾਇਦਾ ਕਰਾਈਏ।
ਅੱਜ ਇਹ ਉਪਰਾਲਾ ਅਖਿਲ ਸ਼੍ਰੋਮਣੀ ਮਹਾਜਨ ਸਭਾ ਯੂਥ ਵਿੰਗ ਪੰਜਾਬ, ਜ਼ਿਲ੍ਹਾ ਪਠਾਨਕੋਟ ਵੱਲੋਂ ਕੀਤਾ ਗਿਆ ਹੈ, ਜਿਹੜਾ ਕਿ ਇਹ ਥੈਲੇਸੀਮੀਆ, ਐਚ ਐਲ ਏ ਤੇ ਸਟੈਮ ਸੈੱਲ ਦਾ ਪ੍ਰੋਜੈਕਟ ਹੈ। ਪੰਜਾਬ 'ਚ ਪਹਿਲੀ ਵਾਰੀ in collaboration with D K M S B M T ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਤੇ ਮੈਂ ਬਹੁਤ ਪਠਾਨਕੋਟ ਨੂੰ ਖੁਸ਼ਨਸੀਬ ਸਮਝਦਾ ਜਿਹੜਾ ਕਿ ਸਾਨੂੰ ਇੱਕ ਸਭਾ ਨੂੰ ਮੌਕਾ ਮਿਲਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਥੈਲੇਸੀਮੀਆ ਦੇ ਪੇਸ਼ੈਂਟਸ ਜਿਹੜੇ ਕਿ ਚੌਦਾਂ ਸਾਲ ਦੀ ਉਮਰ ਤੱਕ ਨੇ, ਸਾਡੇ ਕੋਲ ਹਿਮਾਚਲ, ਜੇ ਐਂਡ ਕੇ ਪੰਜਾਬ ਦੇ ਬੱਚੇ ਆਏ ਆ, ਨਾਲ ਉਹਨਾਂ ਦੇ ਪੇਰੈਂਟਸ ਤੇ ਸਿਬਲਿੰਗਸ ਹੈ, ਜਿਨ੍ਹਾਂ ਦਾ ਅਸੀਂ ਸਾਰਿਆਂ ਦਾ ਸੈਂਪਲ ਲਵਾਂਗੇ। ਕੁੱਲ ਇੱਕ ਟੈਸਟ ਦੀ ਕੀਮਤ ਪੰਦਰਾਂ ਹਜ਼ਾਰ ਹੈਗੀ ਹੈ। ਸਾਰਿਆਂ ਦੇ ਸੈਂਪਲਸ ਲੈਣਗੇ ਤਾਂ ਦੋ ਮਹੀਨੇ ਤੱਕ ਇਹਦਾ ਰਿਜ਼ਲਟ ਆਏਗਾ। ਜੇ ਕਿਸੇ ਨੂੰ ਅੱਗੇ ਇਨ ਫਿਊਚਰ ਲੋੜ ਪੈਂਦੀ, ਕਿਸੇ ਦਾ ਬੀ ਐਮ I match ਕਰਦਾ, ਫਿਰ ਉਹਨੂੰ ਕਾਲ ਕਰਨਗੇ ਡੋਨਰ ਨੂੰ ਤੇ ਐਸ ਪ੍ਰੋਸੈਸ ਉਹਨਾਂ ਦਾ ਅੱਗੇ ਟ੍ਰੀਟਮੈਂਟ ਸਟਾਰਟ ਹੋਏਗਾ। ਇਹਦੇ ਵਿੱਚ ਅਗਰ ਸੌ ਪਰਸੈਂਟ ਮੈਚ ਕਰਦਾ ਤੇ ਸਰਕਾਰ ਵੱਲੋਂ ਇੱਕ ਪੀਐਮ ਯੋਜਨਾ, ਉਹਦੇ ਵੱਲੋਂ ਤਿੰਨ ਲੱਖ ਤੇ ਕੁਝ ਜਿਹੜੀ ਐਨਜੀਓਜ਼ ਨੇ ਉਹ ਡੋਨੇਸ਼ਨਸ ਕਰਨਗੀ। ਤੇ ਨਾਲੇ ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਚਾਹਨਾ ਅਨੁਜ ਜੀ, ਜਿਹੜੇ ਕਿ ਰੋਟਰੀ ਕਲੱਬ ਦੇ ਪ੍ਰਧਾਨ ਨੇ, ਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਕਿ ਰਾਸ਼ੀ ਦਿੱਤੀ ਹੈ ਸਾਨੂੰ ਪ੍ਰੋਜੈਕਟ ਲਈ, ਪਲੱਸ ਅਮਿਤ ਗੁਪਤਾ ਜੀ, ਜਿਹੜੇ ਅਖਿਲ ਸ਼੍ਰੋਮਣੀ ਮਹਾਜਨ ਸਭਾ ਦੇ ਯੂਥ ਵਿੰਗ ਦੇ ਪ੍ਰਧਾਨ ਹੈ, ਤੇ ਸਾਡਾ ਪ੍ਰੋਜੈਕਟ ਦਾ ਚੇਅਰਮੈਨ ਰਕਿਤ ਮਹਾਜਨ, ਜਿਹੜਾ ਕਿ ਦਿਨ ਰਾਤ ਇਸ ਪ੍ਰੋਜੈਕਟ ਨੂੰ ਦੋ ਤਿੰਨ ਮਹੀਨੇ ਦਾ ਕੜੀ ਮਿਹਨਤ ਨਾਲ ਲੱਗਿਆ ਹੋਇਆ ਹੈ, ਤੇ ਆਪਣੀ ਸਾਰੀ ਟੀਮ ਮੇਰੀ ਬਾਵਾਂ, ਉਹਨਾਂ ਦਾ ਧੰਨਵਾਦ ਆ ਕਿ ਜਿਹੜਾ ਇਹ ਪ੍ਰੋਜੈਕਟ ਦੇ ਸਕਸੈਸਫੁਲੀ ਉਹਨਾਂ ਨੇ ਇੰਨੀ ਮਿਹਨਤ ਕੀਤੀ। ਧੰਨਵਾਦ।
ਵਾਸਤੇ ਮਹਾਜਨ ਸਭਾ ਦੇ ਸਾਡੇ ਪੰਜਾਬ ਦੇ ਯੂਥ ਵਿੰਗ ਦੇ ਪ੍ਰਧਾਨ ਮਾਨਵ ਮਹਾਜਨ ਜੀ ਔਰ ਜਤਿਨ ਜੀ, ਜਤਿਨ ਮਹਾਜਨ ਜੀ ਔਰ ਅਨੁਜ ਜੀ ਔਰ ਸਾਡੇ ਵਿਨੈ ਮਹਾਜਨ ਜੀ, ਸਾਡੇ ਵੱਡੇ ਭਰਾ, ਔਰ ਹੋਰ ਵੀ ਐਂਟਾਇਰ ਟੀਮ ਜਿਹਦਾ ਮੈਂ ਨਾਮ ਨਹੀਂ ਲੈ ਪਾ ਰਿਹਾ, ਜਿਨ੍ਹਾਂ ਦਾ ਇਸ ਪ੍ਰੋਜੈਕਟ ਨੂੰ ਲਗਾਉਣ ਪਿੱਛੇ ਪੂਰਾ ਯੋਗਦਾਨ ਹੈ। ਮੈਂ ਪਹਿਲਾਂ ਤਾਂ ਇਹਨਾਂ ਦਾ ਬਹੁਤ thanks ਕਰਨਾ, ਇਹ ਆਰਗੇਨਾਈਜੇਸ਼ਨ ਦਾ ਔਰ ਸਭਾ ਦਾ। ਔਰ ਮੈਂ ਮੇਰਾ ਮੰਨਣਾ ਹੈ ਕਿ ਸਭਾ ਹੋਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਸਭਾ ਬਣਦੀਆਂ, ਜਿਹਦੇ 'ਚ ਕੋਈ ਵੀ ਧਰਮ ਦੀ ਸਭਾ ਲੈ ਲਓ, ਕਾਸਟ ਦੀ ਸਭਾ ਲੈ ਲਓ, ਉਹ ਅਗਰ ਸਭਾ ਬਣਦੀ ਹੈ ਔਰ ਇੱਕ ਆਰਗੇਨਾਈਜੇਸ਼ਨ ਬਣਦੀ ਹੈ, ਉਹਦੇ ਨਾਲ ਉਹ ਫਿਰ ਲੋਕ ਕਲਿਆਣ ਵਾਸਤੇ ਬਹੁਤ ਅੱਛਾ ਕੰਮ ਕਰਦੇ ਨੇ। ਜਿਹੜਾ ਅੱਜ ਮਾਨਵ ਜੀ ਔਰ ਉਹਨਾਂ ਦੀ ਜਤਿਨ ਜੀ ਔਰ ਅਨੁਜ ਜੀ, ਜਿਹੜੀ ਅੱਜ ਉਹਨਾਂ ਦੀ ਟੀਮ ਜਿਹੜਾ ਇੰਨਾ ਅੱਛਾ ਕੰਮ ਕਰ ਰਹੀ ਹੈ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਉਹ ਐਕਸਪਰਟੀਜ਼ ਡਾਕਟਰਸ ਨੂੰ ਬੁਲਾਇਆ ਜਿਹੜੇ ਪਠਾਨਕੋਟ 'ਚ ਆਉਣੇ ਬਹੁਤ ਮੁਸ਼ਕਿਲ ਹੈ, ਅਸੰਭਵ ਹੈ, ਜਿਹਦੇ 'ਚ ਐਚ ਬੋਲ ਰਹੇ ਨੇ ਚੇਨਈ ਤੋਂ, ਬੈਂਗਲੌਰ ਤੋਂ ਔਰ ਦਿੱਲੀ ਤੋਂ ਡਾਕਟਰ, ਅਪੋਲੋ ਹਸਪੀਟਲਸ ਦੇ ਡਾਕਟਰ ਇੱਥੇ ਆਏ ਦੇ ਨੇ ਔਰ ਉਹ ਡਾਇਗਨੋਸ ਕਰ ਰਹੇ ਨੇ, ਟੈਸਟ ਕਰ ਰਹੇ ਨੇ, ਜਿਹਦੇ ਵਿੱਚ ਈਵਨ ਬਲੱਡ ਕੈਂਸਰ ਦਾ ਵੀ ਡਾਇਗਨੋਸ ਇਸ ਟੈਸਟ ਦੇ ਵਿੱਚ ਹੈਗਾ। ਔਰ ਇਹਨਾਂ ਵਿੱਚ ਹਿਮਾਚਲ ਔਰ ਜੇ ਐਂਡ ਕੇ ਦੇ ਕਾਫੀ ਪੇਰੈਂਟਸ ਔਰ ਈਵਨ ਪੰਜਾਬ ਦੇ ਵੀ, ਪਠਾਨਕੋਟ ਦੇ ਵੀ, ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਬਾਰੇ ਅਵੇਅਰਨੈਸ ਸੀ, ਉਹ ਇੱਥੇ ਆਏ ਨੇ। ਔਰ ਇਹ ਟੈਸਟ ਦੀ ਕੋਸਟ ਜੋ ਮਾਨਵ ਜੀ ਨੇ ਦੱਸਿਆ, ਪੰਦਰਾਂ ਤੋਂ ਵੀਹ ਹਜ਼ਾਰ ਤੱਕ ਇਹ ਟੈਸਟ ਦੀ ਕੋਸਟ ਆਉਂਦੀ ਹੈ ਔਰ ਹਰ ਇਨਸਾਨ ਹੈ ਇਹਨੂੰ ਅਫੋਰਡ ਨਹੀਂ ਕਰ ਸਕਦਾ। ਔਰ ਇਹ ਸਭ ਤੋਂ ਵੱਡੀ ਚੀਜ਼ ਹੈ ਕਿ ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਦੀ ਕੋਸਟ ਔਰ ਡਾਕਟਰਸ we free of cost, ਉਹਨਾਂ ਦੀ ਟੀਮ ਸਾਰਾ ਲੈ ਕੇ ਸੈਂਪਲਸ ਇੱਥੋਂ ਲੈ ਕੇ ਜਾ ਰਹੇ ਆ ਔਰ ਜਿਹੜਾ ਰਿਜ਼ਲਟ ਜਿਹੜਾ ਹੈ, ਉਹਦਾ ਡਾਇਗਨੋਸ ਜਿਹੜਾ ਦੋ ਮਹੀਨੇ ਤੱਕ ਆਏਗਾ, ਕਿਉਂਕਿ ਉਹਦਾ ਪ੍ਰੋਸੈਸ ਹੀ ਲੰਬਾ। ਮੈਂ ਬਹੁਤ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਕਿ ਇਹਨਾਂ ਨੇ ਮੈਨੂੰ ਆਪਣੇ ਕੈਂਪ ਦੇ ਵਿੱਚ ਬੁਲਾਇਆ ਔਰ ਇਹ ਸੁਭਾਗਿਆ ਦਿੱਤਾ ਕਿ ਸਾਰਾ ਦੇਖਣ ਦਾ। ਔਰ ਮੇਰੇ ਨਾਲ ਪੰਕਜ ਅਰੋੜਾ ਜੀ, ਮੇਰੇ ਭਰਾ, ਔਰ ਉਹਨਾਂ ਦੇ ਵੱਡੇ ਭਾਈ ਸਾਹਿਬ, ਉਹ ਵੀ ਇਹਦੇ ਵਿੱਚ ਮਸਰੂਫ ਨੇ। ਔਰ ਮੈਂ ਸਾਰੀ ਟੀਮ ਦਾ ਇੱਕ ਵਾਰੀ ਤਹਿ ਦਿਲ ਤੋਂ ਬਹੁਤ thanks ਕਰਨਾ ਔਰ ਇੱਕ ਵਾਰੀ ਫਿਰ ਮਾਨਵ ਜੀ ਨੂੰ, ਜਤਿਨ ਜੀ ਨੂੰ ਔਰ ਅਨੂ ਜੀ ਨੂੰ ਮੁਬਾਰਕਾਂ ਦਿੰਦਾ ਔਰ ਇਹ ਐਕਸਪੈਕਟ ਕਰਨਾ ਕਿ ਅਗਰ ਸਾਡੇ ਵੱਲੋਂ ਵੀ ਕੋਈ ਇਹਨਾਂ ਨੂੰ ਮਦਦ ਦੀ ਜ਼ਰੂਰਤ ਹੋਏਗੀ ਕਿਸੇ ਟਾਈਮ ਵੀ, ਕਿਉਂਕਿ ਇਹ ਬਹੁਤ ਨੋਬਲ ਕੌਜ਼ 'ਤੇ ਕੰਮ ਹੈ। ਇਹ ਹਰ ਆਦਮੀ ਦੇ ਵੱਸ ਦਾ ਨਹੀਂ ਹੈ ਕਿ ਤੁਸੀਂ ਹਰ ਚੀਜ਼ ਨੂੰ ਮੈਨੇਜ ਕਰਨਾ ਔਰ ਲੋਕਾਂ ਨੂੰ ਫ੍ਰੀ ਆਫ ਕਾਸਟ ਇੰਨੀ ਵੱਡੀ ਫੈਸਿਲਿਟੀ ਦੇਣਾ। ਇਹਦੇ ਵਾਸਤੇ ਇੱਕ ਵਾਰੀ ਫੇਰ ਮੈਂ ਇਹਨਾਂ ਦਾ ਆਪਣੇ ਸ਼ਹਿਰ ਵੱਲੋਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਯੂਥ ਪੰਜਾਬ ਪਠਾਨਕੋਟ ਨੇ ਮਾਨਵ ਮਹਾਜਨ ਦੀ ਪ੍ਰਧਾਨਗੀ ਹੇਠ ਮਿਸ਼ਨ ਰੋਡ ਤੇ ਸਥਿਤ ਰਾਜਕਰਨੀ ਅ, ਮਹਾਜਨ ਹਾਲ ਅ, ਦੇ ਵਿੱਚ ਥੈਲੇਸੀਮੀਆ ਮਰੀਜ਼ਾਂ ਦੇ ਥੈਲੇਸੀਮੀਆ ਦੇ ਮਰੀਜ਼ਾਂ ਦੇ ਲਈ ਇੱਕ ਮੁਫਤ ਐਚ ਐਲ ਏ ਟੈਸਟ ਅ, ਦੇ ਲਈ ਜਿਹੜਾ ਹੈ ਐਚ ਐਲ ਏ ਟੈਸਟ ਅਤੇ blood stem cell registration camp ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ ਮੁੱਖ ਤੌਰ ਤੇ ਅਪੋਲੋ ਹਸਪਤਾਲ ਦਿੱਲੀ ਤੋਂ ਮਾਹਿਰ ਡਾਕਟਰ ਗੌਰਵ ਅਤੇ ਗੌ- ਅ, ਡਾਕਟਰ ਚੇਤਨ, ਡੀ ਕੇ ਐਮ ਐਸ ਤੋਂ ਕੋਆਰਡੀਨੇਟਰ ਰੋਹਿਤ ਅਤੇ ਉਹਨਾਂ ਦੀ ਟੀਮ ਮੌਜੂਦ ਸੀ। ਤੇ ਦੱਸਦੇ ਹੀ ਉਹਨਾਂ ਰਾਹੀਂ ਕੈਂਪ ਵਿੱਚ ਹਿਮਾਚਲ ਸਮੇਤ ਵੱਖ-ਵੱਖ ਸ਼ਹਿਰਾਂ ਅਤੇ ਜੰਮੂ ਕਸ਼ਮੀਰ ਦੇ ਥੈਲੇਸੀਮੀਆ ਮਰੀਜ਼ਾਂ ਦੇ ਪਰਿਵਾਰਾਂ ਸਮੇਤ ਸਵੈ ਇੱਛਤ ਦਾਨੀਆਂ ਦੇ ਐਚ ਐਲ ਏ ਟੈਸਟ ਜਿਹੜੇ ਨੇ ਉਹ ਕੀਤੇ ਗਏ ਅਤੇ ਸਟੈਮ ਸੈੱਲ ਰਜਿਸਟ੍ਰੇਸ਼ਨ ਵੀ ਕੀਤੀ ਗਈ। ਇਸ ਦੌਰਾਨ ਵਿਧਾਇਕ ਅਸ਼ਵਨੀ ਸ਼ਰਮਾ, ਸੀਨੀਅਰ ਆਗੂ ਵਿਨੇ ਮਹਾਜਨ, ਹਰਿਆਣਾ ਤੋਂ ਸੰਦੀਪ ਸਚਦੇਵਾ, ਕਾਂਗਰਸ ਆਗੂ ਆਸ਼ੀਸ਼ ਵਿਜ ਅਤੇ ਹੋਰ ਪਤਵੰਤੇ ਜਿਹੜੇ ਨੇ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿਨ੍ਹਾਂ ਨੇ ਮਾਨਵ ਮਹਾਜਨ ਅ, ਯੁਵਾ ਸਭਾ ਵੱਲੋਂ ਕੀਤੇ ਗਏ ਸ਼ਾਨਦਾਰ ਯਤਨਾਂ ਦੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਕੈਂਪ ਲੋਕਾਂ ਅਤੇ ਖਾਸ ਕਰਕੇ ਥੈਲੇਸੀਮੀਆ ਵਰਗੀਆਂ ਗੰਭੀਰ ਬਿਮਾਰੀਆਂ ਤੋਂ ਪੀੜਤ ਬੱਚਿਆਂ ਨੂੰ ਨਵਾਂ ਜੀਵਨ ਦੇਣ ਦੇ ਲਈ ਵਰਦਾਨ ਸਾਬਤ ਹੋਵੇਗਾ, ਕਿਉਂਕਿ ਇਸ ਦੇ ਇਲਾਜ ਦੀ ਅ, ਕੀਮਤ ਜ਼ਿਆਦਾ ਹੋਣ ਕਾਰਨ ਅ, ਵਿੱਤੀ ਤੌਰ ਤੇ ਕਮਜ਼ੋਰ ਪ੍ਰਭਾਵਿਤ ਬੱਚ- ਅ, ਪਰਿਵਾਰਾਂ ਨੂੰ ਜਿਹੜਾ ਹੈ ਇਸ ਕੈਂਪ ਰਾਹੀਂ ਬਹੁਤ ਜ਼ਿਆਦਾ ਮਦਦ ਮਿਲੇਗੀ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਮਾਨਵ ਮਹਾਜਨ, ਰਕਿਤ ਮਹਾਜਨ, ਸ੍ਰਿਜਲ।